ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਨੂੰ ਪਤਾ ਹੀ ਹੈ, ਆਪ ਰੋਜ਼ ਸਾਡੀਆਂ ਵੀਡੀਓ ਦੇਖਦੇ ਹੋ ਤੇ ਅਸੀਂ ਆਪ ਜੀ ਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਾਉਂਦੇ ਹਾਂ ਘਰ ਬੈਠਿਆਂ, ਤੇ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਡੀ ਇਹ ਸੇਵਾ ਜੋ ਹੈ ਉਹ ਸਫਲ ਕਰਨ। ਅੱਜ ਅਸੀਂ ਗੁਰੂ ਧਾਮਾਂ ਦੇ ਇਹਨਾਂ ਦਰਸ਼ਨਾਂ ਦੌਰਾਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦਾ ਪਵਿੱਤਰ ਬਾਉਲੀ ਸਾਹਿਬ, ਜਿਸ ਦੀਆਂ 132 ਪੌੜੀਆਂ ਨੇ, ਉਸ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਇਹਨਾਂ ਦੇ ਵਿੱਚੋਂ ਜਲ ਲੈ ਕੇ ਗੁਰੂ ਪਾਤਸ਼ਾਹ ਜੀ ਅਤੇ ਸਿੱਖ ਸੰਗਤਾਂ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਉਹ ਬਤੀਤ ਕਰਦੀਆਂ ਸਨ। ਇੱਥੋਂ ਹੀ ਜਲ ਲੈ ਕੇ ਇਸ਼ਨਾਨ ਕਰਦੇ ਸਨ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੇ ਸਿੱਖ। ਇਹ ਪਵਿੱਤਰ ਜਲ ਗੁਰੂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ। ਬੌਲੀਆਂ ਤੇ ਸਰੋਵਰ ਦਾ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਹੈ, ਕਿਉਂਕਿ ਜਦੋਂ ਪੁਰਾਤਨ ਸਮਿਆਂ ਦੇ ਵਿੱਚ ਲੋਕ ਇੱਕ ਦੂਜੇ ਦੇ ਹੱਥ ਦਾ ਜਲ ਗ੍ਰਹਿਣ ਨਹੀਂ ਸੀ ਕਰਦੇ, ਪਾਣੀ ਨਹੀਂ ਸੀ ਪੀਂਦੇ, ਇੱਕ ਦੂਜੇ ਤੋਂ ਭਿੱਟ ਮੰਨਦੇ ਸਨ, ਆਪਣੇ ਆਪ ਨੂੰ ਕੋਈ ਉੱਚੀ ਨੀਵੀਂ ਜਾਤ ਦਾ ਦੱਸਦੇ ਸਨ, ਕੁਝ ਕੋਈ ਦੱਸਦਾ ਸੀ। ਉਸ ਸਮੇਂ ਗੁਰੂ ਪਾਤਸ਼ਾਹ ਜੀ ਨੇ ਇਹ ਬੌਲੀਆਂ ਤਿਆਰ ਕਰਵਾਈਆਂ, ਉਸ ਸਮੇਂ ਇਹ ਸਰੋਵਰ ਤਿਆਰ ਕਰਾਏ, ਤਾਂ ਕਿ ਕਿਸੇ ਦੇ ਵਿੱਚ ਵਹਿਮ ਨਾ ਰਵੇ ਕਿ ਮੈਂ ਉੱਚਾ ਹਾਂ ਜਾਂ ਦੂਸਰਾ ਨੀਵਾਂ ਹੈ। ਗੁਰੂ ਘਰ ਦੇ ਵਿੱਚ ਆ ਕੇ ਇਹ ਸਭ ਤੋਂ ਪਹਿਲਾਂ ਤਿਆਗ ਕਰਨਾ ਪੈਂਦਾ। ਤਾਂ ਹੀ ਤਾਂ ਗੁਰੂ ਘਰ ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਪਾਤਸ਼ਾਹ ਜੀ ਦਾ ਇਹੀ ਫਰਮਾਨ ਹੈ ਕਿ ਪਹਿਲਾਂ ਪੰਗਤ ਤੇ ਪਾਛੈ ਸੰਗਤ, ਇਕੱਠੇ ਬਹਿ ਕੇ ਪ੍ਰਸ਼ਾਦਾ ਛਕਣਾ ਹੈ ਤੇ ਇਕੱਠਿਆਂ ਨੇ ਇਸ਼ਨਾਨ ਕਰਨਾ ਹੈ। ਇਹ ਪਵਿੱਤਰ ਬਾਉਲੀ ਸਾਹਿਬ ਜੀ ਦੇ ਆਪ ਨੂੰ ਦਰਸ਼ਨ ਕਰਾ ਰਹੇ ਹਾਂ। ਸੰਗਤ ਜੀ, ਇਸ ਦੀਆਂ ਜਿਹੜੀਆਂ ਪੌੜੀਆਂ ਨੇ, ਆਪ ਜੀ ਨੂੰ ਮੈਂ ਪਹਿਲਾਂ ਵੀ ਦੱਸਿਆ ਹੈ ਕਿ 132 ਪੌੜੀਆਂ ਨੇ। ਬਹੁਤ ਪੌੜੀਆਂ ਹੁੰਦੀਆਂ ਨੇ 132। 132 ਥੱਲੇ ਉਤਰਨੀਆਂ ਨੇ ਤੇ 132 ਹੀ ਤਾਂਹ ਵੀ ਚੜ੍ਹਨੀਆਂ। ਫਿਰ ਇਹ ਹੋ ਗਈਆਂ ਫਿਰ 264। 264 ਪੌੜੀਆਂ ਦਾ ਸਫ਼ਰ ਸਾਨੂੰ ਤੇ ਪਤਾ ਨਹੀਂ ਲੱਗਾ ਕਿਵੇਂ ਹੋ ਗਿਆ। ਬਾਹਰ ਲਿਖਿਆ ਹੋਇਆ ਦੇਖ ਕੇ ਪਹਿਲਾਂ ਪਹਿਲਾਂ ਲੱਗਦਾ ਹੈ ਕਿ 132 ਪੌੜੀਆਂ ਕਿਵੇਂ ਚੜ੍ਹਨੀਆਂ ਤੇ ਕਿਵੇਂ ਉਤਰਨੀਆਂ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ, ਵਡਭਾਗੇ ਹੋ ਕਿ ਘਰ ਬੈਠੇ ਹੀ ਗੁਰੂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ, ਗੁਰੂ ਪਾਤਸ਼ਾਹ ਜੀ ਦੇ ਹਸਤ ਕਮਲ ਪ੍ਰਾਪਤ। ਇੱਥੇ ਗੁਰੂ ਪਾਤਸ਼ਾਹ ਜੀ ਦੇ ਇਸ ਜਲ ਨੂੰ ਹੱਥ ਵੀ ਲੱਗੇ ਨੇ, ਤਨ ਵੀ ਲੱਗਾ ਹੈ, ਸਰੀਰ ਲੱਗਾ ਹੈ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੈ। ਇੱਥੋਂ ਚੂਲਾ ਲੈ ਕੇ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਤਨ ਤੇ ਮਨ ਨੂੰ ਪਵਿੱਤਰ ਕਰਦੀਆਂ ਨੇ, ਕਿਉਂਕਿ ਗੁਰੂ ਪਾਤਸ਼ਾਹ ਜੀ ਦੀ ਛੋਹ ਜਿੱਥੇ ਵੀ ਹੁੰਦੀ ਹੈ ਤੇ ਮੇਰੇ ਪਾਤਸ਼ਾਹ ਜੀ ਬਾਣੀ ਦੇ ਵਿੱਚ ਵੀ ਫਰਮਾਨ ਕਰਦੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਤੇ ਜਿੱਥੇ ਗੁਰੂ ਪਾਤਸ਼ਾਹ ਜੀ ਬੈਠ ਕੇ ਜਾ ਕੇ ਉਹ ਥਾਨ ਵੀ ਪਵਿੱਤਰ ਹੋ ਗਿਆ ਤੇ ਜਿਹੜੇ ਜਲ ਨੂੰ ਛੋਹ ਲਿਆ ਉਹ ਜਲ ਵੀ ਪਵਿੱਤਰ ਹੋ ਗਿਆ। ਤੇ ਅਸੀਂ ਭਾਗਾਂ ਵਾਲੇ ਹਾਂ ਕਿ ਇਹਨਾਂ ਪੌੜੀਆਂ ਦੇ ਉੱਤੇ ਚੱਲਣ ਦਾ ਸਾਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। 132 ਪੌੜੀਆਂ ਸੰਗਤਾਂ ਥੱਲੇ ਉਤਰਦੀਆਂ ਨੇ, ਵਾਹਿਗੁਰੂ ਵਾਹਿਗੁਰੂ ਕਰਦੀਆਂ ਹੀ ਉਤਰ ਜਾਂਦੀਆਂ ਨੇ।
ਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਚੜ੍ਹ ਜਾਂਦੀਆਂ ਨੇ। ਤੋ ਸੰਗਤ ਜੀ, ਇਹਨਾਂ ਜਿਹੜਾ ਸਥਾਨਾਂ ਦੇ ਉੱਤੇ ਸਾਡਾ ਜਾਣ ਦਾ ਤੇ ਆਪ ਜੀ ਨੂੰ ਦਿਖਾਉਣ ਦਾ ਮਕਸਦ ਇਹੀ ਹੈ ਕਿ ਸੰਗਤ ਜੋ ਹੈ ਸਿੱਖ ਇਤਿਹਾਸ ਦੇ ਨਾਲ, ਸਿੱਖ ਗੁਰੂ ਧਾਮਾਂ ਦੇ ਨਾਲ, ਬਾਣੀ ਦੇ ਨਾਲ ਅਤੇ ਬਾਣੇ ਦੇ ਨਾਲ ਜੁੜਨ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ, ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ ਤੇ ਜਿਹੜੀ ਸੰਗਤ ਘਰ ਬੈਠੀ ਹੀ ਇਹ ਦੇਖ ਰਹੀ ਹੈ, ਗੁਰੂ ਮਹਾਰਾਜ ਜੀ ਸਰਬੱਤ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਇੱਥੋਂ ਦਾ ਜਿਹੜਾ ਫਲ ਹੈ, ਕਹਿੰਦੇ ਨੇ ਗੁਰੂ ਘਰ ਤੇ ਜਾਣ ਦਾ ਬੜਾ ਪਵਿੱਤਰ ਫਲ ਹੈ। ਜਿਹੜਾ ਗੁਰੂ ਘਰ ਦੇ ਦਰਸ਼ਨ ਕਰ ਲੈਂਦਾ ਹੈ, ਉਹਦਾ ਦਰਸ਼ਨ ਮਾਤਰ ਦੇ ਨਾਲ ਹੀ ਪਾਰ ਉਤਾਰਾ ਹੋ ਜਾਂਦਾ ਹੈ। ਤੇ ਜਿਹੜੀ ਸੰਗਤ ਨੇ ਦਰਸ਼ਨ ਕੀਤੇ ਨੇ, ਉਹਨਾਂ ਸੰਗਤਾਂ ਦਾ ਵੀ ਧੰਨਵਾਦ, ਤੇ ਜਿਹੜੀਆਂ ਸੰਗਤਾਂ ਨੇ ਦਰਸ਼ਨ ਇਸ਼ਨਾਨ ਵੀ ਕੀਤੇ ਨੇ ਨਾਲ, ਉਹਨਾਂ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਕਿਰਪਾ ਕਰਕੇ ਆਪਣਾ ਪ੍ਰੇਮ ਪਿਆਰ ਬਖਸ਼ਿਸ਼ ਕਰਨ। ਉਹਨਾਂ ਸੰਗਤਾਂ ਨੂੰ ਬਾਣੀ ਤੇ ਬਾਣੇ ਦੇ ਨਾਲ ਜੋੜ ਕੇ ਰੱਖਣ। ਜਿਹੜਾ ਬਾਣੀ ਤੇ ਬਾਣੇ ਦੇ ਨਾਲ ਜੁੜ ਗਿਆ, ਉਹ ਪਰਮਾਤਮਾ ਦੇ ਨਾਲ ਜੁੜ ਗਿਆ, ਤੇ ਜਿਹੜਾ ਪਰਮਾਤਮਾ ਦੇ ਨਾਲ ਜੁੜ ਗਿਆ, ਉਹ ਪਰਮਾਤਮਾ ਦਾ ਰੂਪ ਹੋ ਗਿਆ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਰਬੱਤ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਪ ਜੀ ਨੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਦਰਸ਼ਨ ਕੀਤੇ ਨੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।